ਭੁੱਲਰ ਸਾਹਿਬ, ਤੁਹਾਡੇ ਵਰਕਰਾਂ ਦਾ ਇਹ ਵੱਡਾ ਸਵਾਲ ਹੈ ਵੀ ਸਾਡੇ ਵਾਲੇ ਵੀ ਹੁਣ ਆਮ ਤੋਂ ਖਾਸ ਹੋ ਗਏ, ਕਦੋਂ ਤੱਕ ਦੂਸਰੀਆਂ ਪਾਰਟੀਆਂ ਦੇ ਹਾਰੇ ਐਮਐਲਏਆਂ ਦੀ ਪਿੱਠ ਥਾਪੜ ਕੇ ਐਮਪੀ ਬਣਾਵਾਂਗੇ? ਕੋਈ ਆਪਣੇ ਚੋਂ ਪਿੱਠ ਥਾਪੜ ਕੇ ਵੱਡੇ ਅਹੁਦੇ ਤੇ ਕਿਉਂ ਨਹੀਂ ਲੈ ਕੇ ਜਾਂਦੇ? ਵਿਰੋਧੀ ਪਾਰਟੀ ਕਹਿੰਦੇ ਹਾਰ ਦਾ ਡਰ ਸੀ ਤਾਂ ਮੰਤਰੀਆਂ ਨੂੰ ਟਿਕਟ ਦਿੱਤੀ ਹੈ।
ਦੇਖੋ, ਜੇ ਹਾਰ ਦਾ ਡਰ ਹੁੰਦਾ ਨਾ, ਫਿਰ ਸਾਨੂੰ ਨਾ ਖਿਲਾਰਦੇ, ਫਿਰ ਕੋਈ ਹੋਰ ਬੰਦਾ ਖਿਲਾਰਦੇ। ਸਾਨੂੰ ਤਾਂ ਹੀ ਖਿਲਾਰਿਆ। ਲਾਲਜੀਤ ਭੁੱਲਰ ਸਟਰੋਂਗ ਕੈਂਡੀਡੇਟ ਆ, ਲੋਕਾਂ ਨੇ ਨਾਂ ਲਿਆ ਵਾ। ਲੋਕਾਂ ਕਿਹਾ ਲਾਲਜੀਤ ਭੁੱਲਰ ਨੂੰ ਟਿਕਟ ਦਿਓ। ਸਰਵੇ ਦੂਜਿਆਂ ਦੇ ਨਾਵਾਂ ਦੇ ਹੁੰਦੇ ਰਹੇ, ਲੋਕ ਲਾਲਜੀਤ ਭੁੱਲਰ ਦਾ ਨਾਂ ਲੈਂਦੇ ਰਹੇ। ਤੇ ਇਹਨਾਂ ਕੋਲ ਜੇ ਉਮੀਦਵਾਰ ਹੁੰਦੇ ਨਾ, ਹੁਣ ਨੂੰ ਇਹ ਉਮੀਦਵਾਰ ਅਨਾਉਂਸ ਨਾ ਕਰਦੇ। ਇਹ ਇਹਨਾਂ ਦੇ ਉਮੀਦਵਾਰ ਭੱਜਣ ਦੇ ਆ। ਅਕਾਲੀ ਦਲ ਜਿਹਨੂੰ ਕਹਿੰਦਾ ਉਹ ਵੀ ਭੱਜ ਜਾਂਦਾ, ਜਿਹਨੂੰ ਕਾਂਗਰਸ ਕਹਿੰਦੀ ਉਹ ਵੀ ਭੱਜ ਜਾਂਦਾ ਆ। ਤੁਹਾਂ ਸੁਣਿਆ ਨਾ, ਜਸਵੀਰ ਸਿੰਘ ਡਿੰਪਾ ਇੱਕ ਦਿਨ ਬੋਲਣ ਦਿਆ ਵੀ ਪਾਰਟੀ ਦੇ ਨਾਲ ਆ ਮੈਂ, ਪਾਰਟੀ ਜਿਹਨੂੰ ਟਿਕਟ ਦਊ ਮੈਂ ਉਹਦੇ ਨਾਲ ਆ। ਕਦੀ ਲਾੜਾ ਇਹ ਨਹੀਂ ਕਹਿੰਦਾ ਹੁੰਦਾ ਵੀ ਘੋੜੀ ਕਿਸੇ ਹੋਰ ਨੂੰ ਚੜਾ ਦਿਓ, ਮੈਂ ਘੋੜੀ ਨੂੰ ਹਿੱਕਦਾ ਆ। ਕਦੀ ਘਰ ਦਾ ਮਾਲਕ ਇਹ ਨਹੀਂ ਕਹਿੰਦਾ ਹੁੰਦਾ ਮੈਂ ਨਹੀਂ ਘਰੇ ਜਾਣਾ, ਮੈਂ ਬਾਹਰ ਬਹਿਣਾ ਬੂਹੇ ਕੇ ਘਰੇ ਕੋਈ ਹੋਰ ਰਹੀ ਜਾਵੇ। ਹਮੇਸ਼ਾ ਘਰ ਦਾ ਮਾਲਕ ਤੇ ਲਾੜਾ ਇਹ ਕਹਿੰਦਾ ਹੁੰਦਾ ਮੈਨੂੰ ਟਿਕਟ ਦਵੇ ਪਾਰਟੀ, ਮੈਂ ਟਿਕਟ ਜਿੱਤ ਕੇ ਪਾਰਟੀ ਦੀ ਝੋਲੀ ਪਾਊਂ। ਡਰਦੇ ਭੱਜਣ ਦੇ ਆ, ਇਹਨਾਂ ਨੂੰ ਕੈਂਡੀਡੇਟ ਨਹੀਂ ਲੱਭਣ ਦਿਆ। ਇਹ ਗੱਲਾਂ ਤੁਸੀਂ ਵੀ ਸੁਣਦੇ ਹੋਵੋਗੇ। ਜੇ ਇਹਨਾਂ ਕੋਲ ਕੈਂਡੀਡੇਟ ਹੁੰਦੇ ਲਿਸਟਾਂ ਨਾ ਕੱਢਣ।
ਕਹਿੰਦੇ ਇੱਕੋ ਭਲਵਾਨ ਅਜੇ ਖਾੜੇ 'ਚ ਆ, ਸਾਡੇ ਆਉਣ ਦਿਓ ਫੇਰ ਗੱਲ ਕਰਾਂਗੇ। ਜੇ ਇਕੱਲਾ ਬੰਦਾ ਕਹਿੰਦੇ ਥਾਪੀ ਨਾ ਮਾਰੇ।
ਦੇਖੋ, ਕੱਲਾ ਭਲਵਾਨ ਨਹੀਂ, ਲੋਕ ਭਲਵਾਨ ਨੇ, ਲੋਕਾਂ ਜਿਤਾਉਣਾ ਆ। ਖਡੂਰ ਸਾਹਿਬ ਲੋਕ ਸਭਾ ਦੇ ਲੋਕ ਜਿਹੜੇ ਆ ਨਾ, ਉਹ ਫਤਵਾ ਦੇਣਗੇ, ਉਹ ਜਿਤਾਉਣਗੇ, ਉਹ ਦੱਸਣਗੇ ਵੀ ਕਿਹਨੂੰ ਜਿਤਾਉਣਾ ਆ। ਬੜਾ ਲੰਮਾ ਸਮਾਂ ਅਕਾਲੀ ਦਲ ਨੂੰ ਲੋਕ ਜਿਤਾਉਂਦੇ ਰਹੇ ਇੱਥੋਂ, ਨਾ ਲੱਭਾ ਡਾਕਟਰ ਰਤਨ ਸਿੰਘ ਅਜਨਾਲਾ ਤੇ ਨਾ ਲੱਭਾ ਜਥੇਦਾਰ ਬ੍ਰਹਮਪੁਰਾ। ਮੁੜ ਕੇ ਲੋਕਾਂ ਪਿਛਲੀ ਵਾਰ ਜਿਤਾਇਆ ਜਸਵੀਰ ਡਿੰਪੇ ਨੂੰ, ਨਾ 5 ਸਾਲ ਉਹ ਲੱਭਾ। ਲਾਲਜੀਤ ਭੁੱਲਰ ਜਦੋਂ ਦਾ ਮੰਤਰੀ ਬਣਿਆ ਨਾ, ਰਾਤ ਦੇ 2-2 ਵਜੇ ਤੱਕ ਮੈਂ ਦਫ਼ਤਰੇ ਬਹਿ ਕੇ ਕੰਮ ਕਰਦਾ ਰਿਹਾ।
ਨਸ਼ੇ ਦੇ ਮੁੱਦੇ ਨੂੰ ਲੈ ਕੇ ਅਜੇ ਵੀ ਸਵਾਲ ਹੁੰਦੇ ਨੇ, ਕੀ ਕਿਸ ਤਰ੍ਹਾਂ ਵੇਖਦੇ ਹੋ?
ਵੇਖੋ, ਜਿਹੜਾ ਨਸ਼ਾ ਨਾ, ਨਸ਼ਾ ਇਕੱਲਾ ਪੰਜਾਬ ਦੀ ਪ੍ਰੋਬਲਮ ਜਾਂ ਪੱਟੀ ਹਲਕੇ ਦੀ ਪ੍ਰੋਬਲਮ ਨਹੀਂ ਗੀ, ਇਹ ਪੂਰੀ ਦੁਨੀਆ ਦੀ ਪ੍ਰੋਬਲਮ ਹੈ ਆ। ਕੈਨੇਡਾ ਅਮਰੀਕਾ 'ਚ ਆਪਾਂ ਵੀ ਨੇ ਓਵਰਡੋਜ਼ ਨਾਲ ਮੁੰਡੇ ਮਰਦੇ ਆ। ਬਾਕੀ ਜਿਹੜਾ ਪੰਜਾਬ ਦੇ ਵਿੱਚ ਨਸ਼ਾ ਹੈ, ਇਹ ਲੈ ਕੇ ਆਇਆ ਅਕਾਲੀ ਦਲ। ਇਹਦੀ ਵੱਡੀ ਜਿਹੜੀ ਪੁਸ਼ਤ ਪਨਾਹੀ ਕੀਤੀ ਆ, ਉਹ ਅਕਾਲੀ ਦਲ ਨੇ ਕੀਤੀ ਆ। ਮੁੜ ਕੇ ਕਾਂਗਰਸ ਨੇ ਉਸ ਬੂਟੇ ਨੂੰ ਪਾਣੀ ਪਾਇਆ, ਸਿੰਜਿਆ ਤੇ ਵੱਡਾ ਬੋਹੜ ਬਣਾਇਆ। ਤੇ ਅੱਜ ਜਿਹੜਾ ਇਹ ਜ਼ਹਿਰ ਆ, ਇਹਨੂੰ ਖਤਮ ਕਰਨ ਤੇ ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਡੀਜੀਪੀ ਪੰਜਾਬ, ਸਾਡੇ ਮੰਤਰੀ, ਐਮਐਲਏ ਸਾਰੇ ਹੀ ਲੱਗੇ ਆ।
ਸਤਿ ਸ਼੍ਰੀ ਅਕਾਲ, Punjab Aab Tak ਦੇਖ ਰਹੇ ਹੋ ਤੁਸੀਂ। ਅੱਜ ਲੋਕ ਸਭਾ ਖਡੂਰ ਸਾਹਿਬ ਉਮੀਦਵਾਰ ਸਰਦਾਰ ਲਾਲਜੀਤ ਸਿੰਘ ਭੁੱਲਰ ਵੱਲੋਂ ਆਪਣੇ ਹਲਕੇ ਦੇ ਵਿੱਚ ਵਰਕਰ ਮਿਲਣੀ ਰੱਖੀ ਗਈ, ਤਾਂ ਗੱਲਬਾਤ ਕਰਕੇ ਜਾਣਦੇ ਆ ਭਾਵਨਾਵਾਂ ਕੀ ਨੇ। ਭੁੱਲਰ ਸਾਹਿਬ, ਮੈਂ ਗੱਲਬਾਤ ਦੀ ਸ਼ੁਰੂਆਤ ਇੱਥੋਂ ਕਰ ਲਵਾਂ ਕਿ ਪਿਛਲੇ 2 ਸਾਲਾਂ ਦੇ ਵਿੱਚ ਪੱਟੀ ਹਲਕੇ ਵਾਸਤੇ ਤੁਸੀਂ ਕੀ ਕੀਤਾ ਜੀ?
ਵੇਖੋ, ਪੱਟੀ ਹਲਕੇ ਦੇ ਵਿੱਚ ਅਸੀਂ ਚੰਗੀਆਂ ਗਰਾਊਂਡਾਂ ਲੈ ਕੇ ਆਏ ਹਾਂ ਸਰਹਾਲੀ ਪਿੰਡ ਦੇ ਵਿੱਚ ਪਿਛਲਿਆਂ 30 ਸਾਲਾਂ ਤੋਂ ਬਾਬੇ ਤੇ ਨਾਲ ਸਰਹਾਲੀ ਨਗਰ ਦੀ ਸੰਗਤ ਤਰਲੇ ਮਾਰਦੀ ਰਹੀ ਆਦੇਸ਼ ਪ੍ਰਤਾਪ ਕੈਰੋਂ ਦੇ ਤੇ ਮੁੜ ਕੇ ਰਮਿੰਦਰ ਗਿੱਲ ਦੇ, ਵੀ ਸਾਡੇ ਇੱਥੇ ਨਰਸਰੀ ਲਿਆ ਦਿਓ, ਹਾਕੀ ਦੀ ਗਰਾਊਂਡ ਬਣਾ ਦਿਓ, ਪਾਸ ਕਰਾ ਦਿਓ, ਬੱਚੇ ਹਾਕੀ ਖੇਡਦੇ ਆ, ਵੱਡੇ ਪਲੇਅਰ ਬਣ ਜਾਣਗੇ, ਇੰਟਰਨੈਸ਼ਨਲ ਗੋਲਡ ਮੈਡਲ ਲੈ ਕੇ ਆਉਣਗੇ, ਦੇਸ਼ ਦਾ ਨਾਂ ਚੁੱਕਣਗੇ।
ਜੀ।
ਕਿਸੇ ਦੇ ਕੰਨ ਤੇ ਜੂੰ ਨਾ ਸਰਕੀ। ਤੁਹਾਡੇ ਭਰਾ ਨੇ, ਦਾਸ ਨੇ ਪਹਿਲੇ ਸਾਲ ਦੇ ਵਿੱਚ ਹੀ ਸਰਹਾਲੀ ਨਗਰ ਦੇ ਵਿੱਚ ਨਰਸਰੀ ਪਾਸ ਕਰਾਈ।
ਉੱਥੇ ਟਰਫ ਲਾ ਕੇ ਵਧੀਆ ਗਰਾਊਂਡ ਬਣੂਗੀ, ਜਿੱਥੇ ਬੱਚੇ ਹਾਕੀ ਖੇਡਣਗੇ ਤੇ ਸਾਡੇ ਪੱਟੀ ਹਲਕੇ ਦਾ ਨਾਂ ਪੂਰੀ ਦੁਨੀਆ 'ਚ ਰੋਸ਼ਨ ਕਰਨਗੇ। ਨਾਲ 220 ਰੁਪਏ ਹਰ ਬੱਚੇ ਨੂੰ ਉੱਥੇ ਜਿਹੜਾ ਰੋਜ਼ ਰੋਜ਼ਾਨਾ ਉੱਥੇ ਪ੍ਰੈਕਟਿਸ ਕਰਨ ਜਾਊ, ਉਹਨੂੰ ਰੋਜ਼ ਦੇ ਖੁਰਾਕ ਦੇ ਮਿਲਿਆ ਕਰਨਗੇ। ਉਹ ਬੱਚੇ ਨੂੰ ਮਿਲਣਗੇ ਜਿਹੜਾ ਰੂਟੀਨ 'ਚ ਜਾਊ, ਵਿੰਗ ਲੈਣ ਦਾ ਵਾ, ਉਹਦਾ ਫਾਇਦਾ ਮਿਲਦਾ ਬੱਚਿਆਂ ਨੂੰ। ਨਾਲ ਅਸੀਂ ਪੱਟੀ ਹਲਕੇ ਦੇ ਵਿੱਚ ਘੱਟ ਤੋਂ ਘੱਟ 25-26 ਗਰਾਊਂਡਾਂ ਬਣਾਵਾਂਗੇ। ਪੰਜਾਂ ਪੰਜਾਂ ਛਿਆਂ ਛਿਆਂ ਪਿੰਡਾਂ ਦਾ ਸੈਂਟਰ ਕੱਢ ਕੇ ਇੱਕ ਗਰਾਊਂਡ ਬਣਾਇਆ ਕਰਾਂਗੇ। ਤਾਂ ਪੰਜਾਂ ਛਿਆਂ ਪਿੰਡਾਂ ਦਾ, ਤਾਂ ਵੀ ਪੰਜਾਂ ਛਿਆਂ ਪਿੰਡਾਂ ਦਾ ਰਲਾ ਕੇ ਟੀਮਾਂ ਬਣ ਜਾਣਗੀਆਂ, ਕਬੱਡੀ ਦੀਆਂ, ਫੁੱਟਬਾਲ ਦੀਆਂ, ਵਾਲੀਬਾਲ ਦੀਆਂ, ਖੋ ਖੋ ਦੀਆਂ, ਕਬੱਡੀ, ਕੁਸ਼ਤੀਆਂ ਕਰਨ ਵਾਲੇ ਭਲਵਾਨ ਹੋਣਗੇ। ਜੇ ਹਰ ਪਿੰਡ 'ਚ ਬਣਾਤੀ ਤਾਂ ਉਹਦਾ ਕੋਈ ਏਡਾ ਫਾਇਦਾ ਨਹੀਂ ਹੋਣਾ, ਯੂਨਿਟੀ ਬਣ ਜੂਗੀ ਲੋਕਾਂ ਦੀ। ਉਸ ਤਰ੍ਹਾਂ ਹੀ ਅਸੀਂ ਬੁਰਜ ਰਾ ਕੇ 9 ਕਿੱਲਿਆਂ ਦੇ ਵਿੱਚ ਗਰਾਊਂਡ ਬਣਾਉਂਦੇ ਪਏ ਆ। ਉਹਦੇ ਵਿੱਚ ਹਰ ਤਰ੍ਹਾਂ ਦੀ ground, discus throw, hammer throw, javelin throw, ਰੱਸਾਕੱਸੀ ਦੇ ਮੁਕਾਬਲੇ ਵੀ ਕਰਾਇਆ ਕਰਾਂਗੇ। ਉੱਥੇ ਅਖਾੜਾ ਬਣਾਵਾਂਗੇ। ਸਾਡੇ ਇਲਾਕੇ 'ਚ ਅਖਾੜਾ ਹੀ ਨਹੀਂ ਕੋਈ ਰਹਿ ਗਿਆ। ਪੱਟੀ ਇੱਕ ਅਖਾੜਾ ਹੁੰਦਾ ਸੀ, ਉਹ ਵੀ ਖਤਮ ਹੋ ਗਿਆ। ਅਖਾੜਾ ਬਣਾਵਾਂਗੇ, ਕਬੱਡੀ ਦੀ ਗਰਾਊਂਡ ਬਣਾਵਾਂਗੇ, ਨਾਲ ਫੁੱਟਬਾਲ, ਹਾਕੀ ਦੀ, ਨਾਲ ਬੈਡਮਿੰਟਨ, ਬਾਸਕਟਬਾਲ। ਉਹ ਇੱਕ ਜਿੰਮ ਬਣਾਵਾਂਗੇ ਜਿਹਦੇ ਵਿੱਚ ਦਿਹਾੜੀ ਦੇ ਵਿੱਚ 3 ਘੰਟੇ ਭੈਣਾਂ ਦਾ ਟਾਈਮ ਰੱਖਿਆ ਕਰਾਂਗੇ। ਉੱਥੇ ਇੱਕ ਲੇਡੀ ਟ੍ਰੇਨਰ ਰੱਖਾਂਗੇ, ਉਹ ਬੀਬੀਆਂ ਨੂੰ ਟ੍ਰੇਨਿੰਗ ਦੇਵੇ। ਨਾਲ ਇੱਕ ਜੈਂਟਸ ਟ੍ਰੇਨਰ ਰੱਖਾਂਗੇ ਜਿਹੜਾ ਬੱਚਿਆਂ ਨੂੰ, ਬਜ਼ੁਰਗਾਂ ਨੂੰ ਉੱਥੇ ਜੇ ਕੋਈ ਗੇਮ ਕਰਨ ਆਉਂਦਾ ਜਾਂ ਵੇਟ ਕਰਨ ਆਉਂਦਾ ਕਲੱਬ ਦੇ ਵਿੱਚ, ਜਿੰਮ ਦੇ ਵਿੱਚ, ਉਹਨੂੰ ਵੇਟ ਕਰਾਵੇ। ਨਾਲ ਉੱਥੇ ਓਪਨ ਜਿੰਮ ਵੀ ਲਾਵਾਂਗੇ ਜਿਹ 'ਚ ਬੱਚੇ ਪੀਂਘਾਂ ਦੇ ਝੂਟੇ ਲੈਣ, ਇੱਕ ਉਹ ਪੰਘੂੜੇ ਦੇ ਘੀਸੀਆਂ ਜਿਹੀਆਂ ਲੱਗ ਜਾਂਦੀਆਂ, ਉੱਤੇ ਝੂਟੇ ਲੈਣ। ਵਧੀਆ ਸਿਸਟਮ ਬਣਾ ਕੇ ਦਿਆਂਗੇ, ਲੋਕ ਯਾਦ ਕਰਨਗੇ ਵੀ ਲਾਲਜੀਤ ਭੁੱਲਰ ਨੇ ਸਾਨੂੰ ਵਧੀਆ ਤਰੀਕੇ ਦੀਆਂ ਗਰਾਊਂਡਾਂ। ਇਸੇ ਤਰ੍ਹਾਂ ਕੋਟ ਬੁੱਢੇ ਗਰਾਊਂਡ ਬਣਦੀ ਪਈ ਹੈ, ਸਭਰਾ, ਪ੍ਰਿੰਗੜੀ, ਰੱਤੇ ਗੁੱਦੇ, ਸਾਰਿਆਂ ਪਿੰਡਾਂ 'ਚ ਗਰਾਊਂਡਾਂ ਬਣਦੀਆਂ। ਅੱਠਾਂ ਸੱਤਾਂ ਪਿੰਡਾਂ ਦੇ ਜਿਹੜੇ ਕੰਮ ਕੰਪਲੀਟ ਹੈ ਤਕਰੀਬਨ, ਬਣ ਹੀ ਚੱਲੀਆਂ ਗਰਾਊਂਡਾਂ, ਥੋੜ੍ਹਾ ਹੀ ਕੰਮ ਰਹਿ ਗਿਆ। ਬਾਕੀ ਆ ਚੋਣ ਜਾਬਤਾ ਖਤਮ ਹੁੰਦੇ ਉਹ ਬਾਕੀ ਜਿਹੜੇ ਪਿੰਡ ਰਹਿੰਦੇ ਆ ਸਾਡੇ 18 19, ਉਹਨਾਂ 'ਚ ਵੀ ਗਰਾਊਂਡਾਂ ਸ਼ੁਰੂ ਕਰ ਦਾਂਗੇ। ਤੇ ਜਿਉਂ ਬੱਚੇ ਸਾਡੇ ਉੱਥੇ ਖੇਡੇ, ਇੰਟਰਨੈਸ਼ਨਲ, ਨੈਸ਼ਨਲ ਗੋਲਡ ਮੈਡਲ ਲੈ ਕੇ ਆਏ, ਤੇ ਆਪੇ ਡੀਐਸਪੀ, ਐਸਡੀਐਮ, ਤਹਿਸੀਲਦਾਰ ਲੱਗਣ ਲੱਗ ਪੈਣੇ ਆ। ਸਾਡੇ ਪੱਟੀ ਹਲਕੇ ਦੇ ਵਿੱਚ ਮੇਰੀ ਸੰਭਾਲ 'ਚ ਕੋਈ ਸਿੱਧਾ ਡੀਐਸਪੀ ਜਾਂ ਐਸਡੀਐਮ, ਤਹਿਸੀਲਦਾਰ ਭਰਤੀ ਨਹੀਂ ਹੋਇਆ। ਕਿਉਂ ਨਹੀਂ ਹੋਇਆ? ਚੰਗੀਆਂ ਗਰਾਊਂਡਾਂ ਨਹੀਂ ਮਿਲੀਆਂ। ਗਰਾਊਂਡਾਂ ਦੇ ਵਿੱਚ ਜਿਹੜੇ ਆ ਕੋਚ ਆ ਉਹ ਨਹੀਂ ਰੱਖੇ। ਹੁਣ ਚੰਗੇ ਸਕੂਲ ਬਣਾਉਂਦੇ ਪਏ ਆ, ਸਕੂਲਾਂ ਦੇ ਵਿੱਚ ਟੀਚਰਾਂ ਦੀ ਗਿਣਤੀ ਪੂਰੀ ਕਰਦੇ ਪਏ ਆ। ਬੱਚੇ ਪੜ੍ਹਨਗੇ, ਉੱਚ ਵਿੱਦਿਆ ਲੈਣਗੇ ਤੇ ਆਪੇ ਕੁਝ ਖੇਡ ਕੇ ਪਲੇਅਰ ਬਣ ਕੇ ਅਫਸਰ ਬਣ ਜਾਣਗੇ ਤੇ ਕੁਝ ਪੜ੍ਹ ਕੇ ਅਫਸਰ ਬਣ ਜਾਣਗੇ। ਇਹ ਕਿਉਂ ਨਹੀਂ ਕਰਦੇ ਰਹੇ ਪੁਰਾਣੇ ਰਵਾਇਤੀ? ਇਹਨਾਂ ਨੂੰ ਪਤਾ ਸੀ ਵੀ ਜੇ ਇੱਥੋਂ ਐਸਡੀਐਮ, ਤਹਿਸੀਲਦਾਰ, ਡੀਸੀ ਤੇ ਐਸਐਸਪੀ ਬਣਨ ਲੱਗ ਪਏ, ਲੀਡਰਾਂ ਮਗਰ ਨਹੀਂ ਕਿਸੇ ਨੇ ਫਿਰਨਾ। ਹੁਣ ਇੱਥੇ ਤਰਨਤਾਰਨ ਜੇ ਡੀਸੀ ਤੇ ਐਸਐਸਪੀ ਇੱਥੋਂ ਪੱਟੀ ਦਾ ਲੱਗਾ ਹੋਵੇ ਤੇ ਲੋਕਾਂ ਨੇ ਤਾਂ ਕਹਿਣਾ ਯਾਰ ਪੱਟੀ ਦਾ ਫਲਾਣਾ ਉਹਦਾ ਪੋਤਰਾ, ਚਲੋ ਇਹਨੂੰ ਆਪਾਂ ਕੰਮ ਲੈ ਆਉਂਦੇ ਆ। ਤੇ ਜੇ ਹੁਣ ਪਾਸੇ ਦਾ ਲੱਗਾ ਫਿਰ ਤੇ ਲੀਡਰ ਦੀ ਸਿਫਾਰਿਸ਼ ਨਾਲ ਹੀ ਕੰਮ ਹੋਊਗਾ। ਉਹ ਡੀਸੀ ਥੋੜ੍ਹਾ ਜਾਣਦਾ ਵਾ, ਡੀਸੀ ਨੂੰ ਥੋੜ੍ਹਾ ਪਤਾ ਐਸਐਸਪੀ ਨੂੰ ਵੀ ਇਹ ਕੌਣ ਹੈ ਬੰਦਾ ਜਾਂ ਜੈਨੂਅਨ ਹੈ ਕੇਸ। ਉਹ ਤਾਂ ਫਿਰ ਲੀਡਰ ਦਾ ਫੋਨ ਆਊ, ਫਿਰ ਹੀ ਕੰਮ ਕਰੂ ਨਾ। ਉਹਦੇ ਨਾਲ ਅਸੀਂ ਰੋਡ ਵੀ ਜਿਹੜੇ ਆ ਸੰਗਵਾਂ ਤੋਂ ਭੱਗੂਪੁਰ ਰੋਡ ਉਹ ਵਧੀਆ ਬਣਾਈ ਆ। ਉਹਦੇ ਬਾਅਦ ਪੱਟੀ ਦੇ ਜਿਹੜੇ ਮੇਨ ਕੁੱਲਾ ਚੌਂਕ ਤੋਂ ਤਰਨਤਾਰਨ ਰੋਡ ਸੀ, ਉਹ ਪਿਛਲੇ 10 ਸਾਲਾਂ ਤੋਂ ਟੁੱਟਾ ਸੀ। ਉਹ ਬਿਨਾਂ ਪੈਸਿਆਂ ਤੋਂ ਜਿਹੜਾ ਉੱਥੇ ਠੇਕੇਦਾਰ ਸੀ ਉੱਤੇ ਦਬਾਅ ਬਣਾ ਕੇ 2016 ਦੀ ਸੜਕ ਪਾਸ ਹੋਈ ਤੇ ਇਹਨਾਂ ਆਪਦੇ ਕਮਿਸ਼ਨ ਲੈ ਲਏ ਪੁਰਾਣੇ ਐਮਐਲਏ ਨੇ, ਤੇ ਆਪਾਂ ਹੁਣ ਆ ਕੇ ਰੁੱਖ ਪਟਾਏ, ਰੁੱਖ ਪਟਾਏ, ਖੰਭੇ ਪਟਾਏ, ਪਟਾ ਕੇ ਤੇ ਠੇਕੇਦਾਰ ਤੇ ਦਬਾਅ ਬਣਾ ਕੇ ਬਿਨਾਂ ਕਿਸੇ ਪ੍ਰੋਜੈਕਟ ਨੂੰ ਪਾਸ ਕਰਾਉਣ ਤੋਂ ਬਿਨਾਂ ਇਹ ਵੀ ਸੜਕ ਬਣਾਈ। ਜਿੱਥੇ ਇਹਨੇ ਖੂਨੀ ਡਿਵਾਈਡਰ ਬਣਾਏ ਉੱਥੇ ਇਹ ਹੁਣ ਇਹ ਹਰਮਿੰਦਰ ਗਿੱਲ ਕਹਿੰਦਾ ਇਹ ਡਿਵਾਈਡਰ ਪਟਾ ਦਿਓ, ਤੇ ਤੂੰ ਡਿਵਾਈਡਰ ਲਵਾਏ ਕਿਉਂ? ਵੀ ਤੂੰ ਹੁਣ ਗੱਲ ਕਰਦਾ ਵੀ ਇਹਨਾਂ ਨੂੰ ਪਟਾ ਦਿਓ, ਪਹਿਲਾਂ ਆਪਾਂ ਲਵਾਉਂਦੇ ਹੀ ਨਾ, ਉਦੋਂ ਤੈਨੂੰ ਕਮਿਸ਼ਨ ਲੈਣ ਦੀ ਛੇਤੀ ਪਈ ਸੀ। ਇਹ ਪਹਿਲਾਂ ਇਹਨੂੰ ਚਾਹੀਦਾ ਸੀ ਰੁੱਖ ਪਟਾਉਂਦਾ, ਖੰਭੇ ਪਟਾਉਂਦਾ, ਰੋਡ ਖੁੱਲ੍ਹਾ ਹੁੰਦਾ, ਫੇਰ ਇਹ ਡਿਵਾਈਡਰ ਲਵਾਉਂਦਾ। ਡਿਵਾਈਡਰ ਲਵਾ ਲੇ, ਨਾ ਖੰਭਾ ਪੁੱਟਿਆ, ਨਾ ਰੁੱਖ ਪੁੱਟਿਆ, ਨਾ ਰੋਡ ਚੌੜਾ ਆ। ਹੁਣ ਵੇਖੋ ਲੋਕੀ ਸੀਟੀਆਂ ਮਾਰਦੇ ਜਾਂਦੇ ਆ। ਜਿਹੜੀਆਂ ਬਾਕੀ ਸੜਕਾਂ ਰਹਿ ਗਈਆਂ ਉਹ ਵੀ ਪ੍ਰਪੋਜ਼ਲਾਂ ਬਣੀਆਂ, ਕੁਝ ਪਾਸ ਹੋਈਆਂ, ਜਿਵੇਂ ਨੌਸ਼ਹਿਰੇ ਤੋਂ ਲੋਕੇ ਵਾਲਾ ਰੋਡ ਆ ਉਹ ਪਾਸ ਹੋਇਆ, ਉਹ ਆ ਚੋਣ ਜਾਬਤਾ ਖਤਮ ਹੁੰਦਾ ਨਾਲ ਹੀ ਬਣਨਾ ਸ਼ੁਰੂ ਹੋ ਜਾਊਗਾ। ਜਿਹੜੇ ਕਈ ਨਹੀਂ ਪਾਸ ਹੋਏ ਉਹ ਵੀ ਛੇਤੀ ਪਾਸ ਕਰਾਵਾਂਗੇ ਤੇ ਜਲਦੀ ਕੰਪਲੀਟ। ਅਸੀਂ ਇਕੱਲੀ ਸੜਕਾਂ, ਨਾਲੀਆਂ ਤੇ ਗਲੀਆਂ ਤੱਕ ਸਿਆਸਤ ਨਹੀਂ ਰਹਿਣ ਦੇਣੀ, ਅਸੀਂ ਲੋਕਾਂ ਲਈ ਦਿਨ ਰਾਤ ਕੰਮ ਕਰਾਂਗੇ। ਮੁਹੱਲਾ ਕਲੀਨਿਕ ਖੁੱਲ੍ਹ ਰਹੇ ਆ, ਦਵਾਈਆਂ, ਟੈਸਟ, ਇਲਾਜ ਫ੍ਰੀ ਹੋ ਰਹੇ ਆ। 90% ਲੋਕਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ। ਇਹ ਤੇ ਹਰ ਘਰ ਨੂੰ ਸਹੂਲਤ ਮਿਲਦੀ ਪਈ ਆ, ਹਰ ਘਰ ਨੂੰ ਚਾਹੀਦਾ ਵੀ ਆ। ਲੋਕ ਵੋਟਾਂ ਪਾਉਂਦੇ ਆ, ਉਹ ਕਾਹਦੇ ਲਈ ਪਾਉਂਦੇ? ਵੀ ਸਰਕਾਰ ਸਹੂਲਤਾਂ ਦੇਵੇ। ਫ੍ਰੀ ਲੇਡੀ ਸਵਾਰੀ ਆ, ਬੀਬੀਆਂ ਨੂੰ ਬੱਸਾਂ ਤੇ ਫ੍ਰੀ ਸਫ਼ਰ ਜਿਹੜੀ ਸਹੂਲਤ ਮਿਲ ਰਹੀ ਆ, ਜਦੋਂ ਦੀ ਸਰਕਾਰ ਆਪਣੀ ਬਣੀ ਆ ਉਦੋਂ ਦੀ ਰੂਟੀਨ 'ਚ ਚੱਲਦੀ ਪਈ ਆ। ਨਹੀਂ ਤੇ ਪੁਰਾਣੀਆਂ ਸਰਕਾਰਾਂ 'ਚ ਮਗਰਲੇ ਸਾਲ 'ਚ ਸਹੂਲਤਾਂ ਦਿੱਤੀਆਂ ਜਾਂਦੀਆਂ ਸੀ, ਨੀਂਹ ਪੱਥਰ ਰੱਖ ਦੇਣੇ, ਨੌਕਰੀਆਂ ਦੇ ਨੋਟੀਫਿਕੇਸ਼ਨ ਕੱਢ ਦੇਣੇ। ਆ ਲੇਡੀ ਸਵਾਰੀ ਵਾਲਾ ਫ੍ਰੀ ਵਾਲਾ ਕੈਪਟਨ ਨੇ ਵੀ ਮਗਰਲੇ 6-7 ਮਹੀਨਿਆਂ 'ਚ ਸ਼ੁਰੂ ਕੀਤਾ ਸੀ। ਇਹਨੂੰ ਇਹ ਵੀ ਖਰੇ ਇਸ ਤਰ੍ਹਾਂ ਕਰ ਦੂੰ ਵੋਟਾਂ ਪਾ ਦੇਣਗੇ ਲੋਕ। ਲੋਕਾਂ ਨੂੰ ਇਹ ਪਤਾ ਲੱਗ ਗਿਆ ਵੀ ਆਮ ਆਦਮੀ ਪਾਰਟੀ ਜੋ ਕਹਿੰਦੀ ਉਹ ਕਰਦੀ ਆ। ਸਾਰੀਆਂ ਗਰੰਟੀਆਂ ਪੂਰੀਆਂ ਕੀਤੀਆਂ, ਜਿਹੜਾ ਨਹੀਂ ਵੀ ਕਿਹਾ ਕੰਮ ਉਹ ਵੀ ਕੀਤਾ। ਨਾਲ ਜਿਹੜੀ 1000 ਰੁਪਈਆ ਬੀਬੀਆਂ ਵਾਲਾ ਰਹਿ ਗਿਆ ਆ, ਐਮਪੀ ਇਲੈਕਸ਼ਨ ਹੋ ਲੈਣ ਦੋ, ਸਰਦਾਰ ਭਗਵੰਤ ਸਿੰਘ ਮਾਨ ਛੇਤੀ ਕੁਝ ਹੀ ਮਹੀਨਿਆਂ ਦੇ ਵਿੱਚ ਬੀਬੀਆਂ ਨੂੰ 1000 ਰੁਪਈਆ ਵੀ ਦੇਣਗੇ, ਛੇਤੀ ਦੇਣਗੇ।
ਭੁੱਲਰ ਸਾਹਿਬ, ਤੁਹਾਡੇ ਵਰਕਰਾਂ ਦਾ ਇਹ ਵੱਡਾ ਸਵਾਲ ਹੈ ਵੀ ਸਾਡੇ ਵਾਲੇ ਵੀ ਹੁਣ ਆਮ ਤੋਂ ਖਾਸ ਹੋ ਗਏ, ਕਦੋਂ ਤੱਕ ਦੂਸਰੀਆਂ ਪਾਰਟੀਆਂ ਦੇ ਹਾਰੇ ਐਮਐਲਏਆਂ ਦੀ ਪਿੱਠ ਥਾਪੜ ਕੇ ਐਮਪੀ ਬਣਾਵਾਂਗੇ? ਕੋਈ ਆਪਣੇ ਚੋਂ ਪਿੱਠ ਥਾਪੜ ਕੇ ਵੱਡੇ ਅਹੁਦੇ ਤੇ ਕਿਉਂ ਨਹੀਂ ਲੈ ਕੇ ਜਾਂਦੇ?
ਵੇਖੋ, ਆਮ ਆਦਮੀ ਪਾਰਟੀ ਉਹ ਪਾਰਟੀ ਆ ਜਿਹੜੀ ਸਰਵਾ ਕਰਾ ਕੇ ਟਿਕਟ ਦਿੰਦੀ ਹੈ। 2022 ਦੇ ਵਿੱਚ ਵੀ ਸਰਵਾ ਕਰਾ ਕੇ ਟਿਕਟਾਂ ਦਿੱਤੀਆਂ ਤੇ 117 ਚੋਂ 92 ਥਾਂ ਹੀ ਜਿੱਤੇ ਆ, ਜਿਹਨੂੰ ਲੋਕ ਚਾਹੁੰਦੇ ਸੀ ਉਹਨਾਂ ਨੂੰ ਟਿਕਟਾਂ ਦਿੱਤੀਆਂ। ਹੁਣ ਵੀ ਆ ਜਿਹੜੀ ਐਮਪੀ ਇਲੈਕਸ਼ਨ ਆ, ਐਮਪੀ ਦੀਆਂ ਟਿਕਟਾਂ ਵੀ ਜਿਹੜੀਆਂ ਸਰਵਾ ਕਰਾ ਕੇ ਦਿੱਤੀਆਂ। ਜੇ ਤੁਹਾਡੇ ਭਰਾ ਨੂੰ ਦਾਸ ਨੂੰ ਟਿਕਟ ਮਿਲੀ ਆ ਨਾ, ਇਹ ਵੀ ਤਾਂ ਹੀ ਮਿਲੀ ਆ, ਲੋਕਾਂ ਮੇਰਾ ਨਾਂ ਲਿਆ। ਨਹੀਂ ਤੇ ਆਪਾਂ ਤੇ ਵਜ਼ੀਰ ਹਾਂ, ਐਮਐਲਏ ਚੁਣੇ ਹਾਂ 5 ਸਾਲਾਂ ਲਈ, ਆਪਾਂ ਤੇ ਐਮਐਲਏ ਬਣੇ ਹੀ ਬਣੇ ਹਾਂ।
ਵਿਰੋਧੀ ਪਾਰਟੀ ਕਹਿੰਦੇ ਹਾਰ ਦਾ ਡਰ ਸੀ ਤਾਂ ਮੰਤਰੀਆਂ ਨੂੰ ਟਿਕਟ ਦਿੱਤੀ ਹੈ।
ਦੇਖੋ, ਜੇ ਹਾਰ ਦਾ ਡਰ ਹੁੰਦਾ ਨਾ ਫਿਰ ਸਾਨੂੰ ਨਾ ਖਿਲਾਰਦੇ, ਫਿਰ ਕੋਈ ਹੋਰ ਬੰਦਾ ਖਿਲਾਰਦੇ। ਸਾਨੂੰ ਤਾਂ ਹੀ ਖਿਲਾਰਿਆ, ਲਾਲਜੀਤ ਭੁੱਲਰ ਸਟਰੋਂਗ ਕੈਂਡੀਡੇਟ ਆ, ਲੋਕਾਂ ਨੇ ਨਾਂ ਲਿਆ ਵਾ। ਲੋਕਾਂ ਕਿਹਾ ਲਾਲਜੀਤ ਭੁੱਲਰ ਨੂੰ ਟਿਕਟ ਦਿਓ। ਸਰਵੇ ਦੂਜਿਆਂ ਦੇ ਨਾਵਾਂ ਦੇ ਹੁੰਦੇ ਰਹੇ, ਲੋਕ ਲਾਲਜੀਤ ਭੁੱਲਰ ਦਾ ਨਾਂ ਲੈਂਦੇ ਰਹੇ। ਤੇ ਇਹਨਾਂ ਕੋਲ ਜੇ ਉਮੀਦਵਾਰ ਹੁੰਦੇ ਨਾ, ਹੁਣ ਨੂੰ ਇਹ ਉਮੀਦਵਾਰ ਅਨਾਉਂਸ ਨਾ ਕਰਦੇ। ਇਹ ਇਹਨਾਂ ਦੇ ਉਮੀਦਵਾਰ ਭੱਜਣ ਦੇ ਆ। ਅਕਾਲੀ ਦਲ ਜਿਹਨੂੰ ਕਹਿੰਦਾ ਉਹ ਵੀ ਭੱਜ ਜਾਂਦਾ, ਜਿਹਨੂੰ ਕਾਂਗਰਸ ਕਹਿੰਦੀ ਉਹ ਵੀ ਭੱਜ ਜਾਂਦਾ ਆ। ਤੁਹਾਂ ਸੁਣਿਆ ਨਾ, ਜਸਵੀਰ ਸਿੰਘ ਡਿੰਪਾ ਇੱਕ ਦਿਨ ਬੋਲਣ ਦਿਆ ਵੀ ਪਾਰਟੀ ਦੇ ਨਾਲ ਆ ਮੈਂ, ਪਾਰਟੀ ਜਿਹਨੂੰ ਟਿਕਟ ਦਊ ਮੈਂ ਉਹਦੇ ਨਾਲ ਆ। ਕਦੀ ਲਾੜਾ ਇਹ ਨਹੀਂ ਕਹਿੰਦਾ ਹੁੰਦਾ ਵੀ ਘੋੜੀ ਕਿਸੇ ਹੋਰ ਨੂੰ ਚੜ੍ਹਾ ਦਿਓ, ਮੈਂ ਘੋੜੀ ਨੂੰ ਹਿੱਕਦਾ ਆ। ਕਦੀ ਘਰ ਦਾ ਮਾਲਕ ਇਹ ਨਹੀਂ ਕਹਿੰਦਾ ਹੁੰਦਾ ਮੈਂ ਨਹੀਂ ਘਰੇ ਜਾਣਾ, ਮੈਂ ਬਾਹਰ ਬਹਿਣਾ ਬੂਹੇ ਅੱਗੇ, ਘਰੇ ਕੋਈ ਹੋਰ ਰਹੀ ਜਾਵੇ। ਹਮੇਸ਼ਾ ਘਰ ਦਾ ਮਾਲਕ ਤੇ ਲਾੜਾ ਇਹ ਕਹਿੰਦਾ ਹੁੰਦਾ ਮੈਨੂੰ ਟਿਕਟ ਦੇਵੇ ਪਾਰਟੀ, ਮੈਂ ਟਿਕਟ ਜਿੱਤ ਕੇ ਪਾਰਟੀ ਦੀ ਝੋਲੀ ਪਾਊਂ। ਉਧਰੋਂ ਰਾਣਾ ਗੁਰਜੀਤ ਸਿੰਘ ਵੀ, ਉਹ ਵੀ ਪਾਰਟੀ ਉਹਨੂੰ ਕਹਿੰਦੀ ਵੀ ਤੂੰ ਲੜ ਲਾ, ਉਹ ਕਹਿੰਦਾ ਮੈਨੂੰ ਅਨੰਦਪੁਰ ਸਾਹਿਬ ਤੋਂ ਦੇ ਦਿਓ, ਮੈਂ ਨਹੀਂ ਇੱਥੋਂ ਲੜਨੀ। ਤੇ ਇਸ ਤਰ੍ਹਾਂ ਹੀ ਮਜੀਠੀਆ, ਪਹਿਲਾਂ ਬੀਬਾ ਹਰਸਿਮਰਤ ਕੌਰ ਦਾ ਨਾਂ ਆਉਂਦਿਆ ਇੱਥੋਂ ਵੀ ਬਠਿੰਡੇ ਤੋਂ ਬੀਬਾ ਹਰਸਿਮਰਤ ਕੌਰ ਬਾਦਲ ਨੇ ਲੜਨੀ ਹੈ। ਤੇ ਜਦੋਂ ਆਇਆ ਤੁਹਾਡੇ ਭਰਾ ਦਾ ਨਾਂ, ਦਾਸ ਦਾ ਨਾਂ ਆਇਆ, ਤੇ ਬੀਬਾ ਹਰਸਿਮਰਤ ਕੌਰ ਬੈਕ ਫਿਰ ਬਠਿੰਡੇ ਚਲ ਗਈ। ਮੁੜ ਕੇ ਕੋਰ ਕਮੇਟੀ ਨੇ ਸੱਦਿਆ ਮਜੀਠੀਏ ਨੂੰ। ਮਜੀਠੀਏ ਨੇ ਪਹਿਲਾਂ ਆਪਦੇ ਪਾਰ ਤੋਲੇ, ਇੱਥੋਂ ਆ ਕੇ ਭਾਰ ਤੋਲਿਆ ਆਪਦਾ, ਸਾਡੇ ਐਮਸੀਆਂ ਨਾਲ ਸੰਪਰਕ ਕੀਤਾ। ਐਮਸੀਆਂ ਨੂੰ ਕਿਹਾ ਵੀ 10-10 ਲੱਖ ਰੁਪਈਆ ਲੈ ਲਿਓ, ਜਿਹੜੇ ਕੋਈ ਘਰੋਂ ਮਾਤੜ ਹਨ, ਜਿਹੜੇ ਘਰੋਂ ਥੋੜ੍ਹੇ ਜਿਹੇ ਮਾਤੜ ਨੇ, ਉਹਨਾਂ ਨੂੰ ਲਾਲਚ ਦਿੱਤੇ। ਉਹਨਾਂ ਸਿੱਧਾ ਕਿਹਾ ਐਮਸੀਆਂ ਨੇ ਵੀ ਭਾਊ ਅਸੀਂ ਆ ਲਾਲਜੀਤ ਭੁੱਲਰ ਨਾਲ, ਅਸੀਂ ਤੇਰੇ 10 ਲੱਖ ਛੱਡ 10 ਕਰੋੜ ਵੀ ਦੇ, ਅਸੀਂ ਥੁੱਕ ਦੇਣੀ ਤੇਰੇ ਪੈਸਿਆਂ 'ਤੇ। ਉਹਨਾਂ ਨੇ ਆਪਦਾ ਜ਼ਮੀਰ ਵੇਚਣ ਨੂੰ ਪਹਿਲ ਨਹੀਂ ਦਿੱਤੀ, ਉਹਨਾਂ ਆਪਦੇ ਜ਼ਮੀਰ ਨੂੰ ਬਚਾਉਣ ਨੂੰ ਪਹਿਲ ਦਿੱਤੀ। ਜੁਰਤ ਵਾਲੇ ਆ ਸਾਡੇ ਮਾਝੇ ਵਾਲੇ, ਇਹੋ ਜਿਹੇ ਨਹੀਂ ਹੈਗੇ ਵੀ ਕਿਸੇ ਦੇ ਹੱਥ 'ਚ ਆ ਜਾਣ। ਜਦੋਂ ਉਹਨੂੰ ਪਤਾ ਲੱਗਾ ਕਿਸੇ ਨਹੀਂ ਤੁਰਨਾ, ਉਹਨੇ ਹੀ ਮੁੜ ਕੇ ਕੋਰ ਕਮੇਟੀ ਨੂੰ ਜਵਾਬ ਦਿੱਤਾ ਵੀ ਭਾਊ ਆਦੇਸ਼ ਪ੍ਰਤਾਪ ਕੈਰੋਂ ਨੂੰ ਲੜਾ ਦਿਓ, ਮੇਰੇ ਵੱਸ ਦੀ ਗੱਲ ਨਹੀਂ, ਮੈਨੂੰ ਅੱਗੇ ਤੁਸੀਂ ਅੰਮ੍ਰਿਤਸਰੋਂ ਮਰਵਾਤਾ ਸਿੱਧੂ ਦੇ ਮੁਕਾਬਲੇ ਖਿਲਾਰ ਕੇ, ਮੈਂ ਨਹੀਂ ਲੜਨੀ। ਤੇ ਆਦੇਸ਼ ਪ੍ਰਤਾਪ ਕੈਰੋਂ ਨੂੰ ਜਦੋਂ ਪੁੱਛਿਆ, ਉਹ ਆਂਦਾ ਮੇਰੀ ਸਿਹਤ ਨਹੀਂ ਠੀਕ, ਮੈਂ 27 'ਚ ਲੜੂੰਗਾ, ਵਿਰਸੇ ਵਲਟੋਹੇ ਨੂੰ ਲੜਾ ਦਿਓ, ਮੈਂ ਮਦਦ ਕਰ ਦੂੰ। ਵੀ ਉਹ ਆਦੇਸ਼ ਪ੍ਰਤਾਪ ਕੈਰੋਂ ਨੇ ਸਾਰੀ ਜ਼ਿੰਦਗੀ ਨਾ ਹਰਮੀਤ ਦੀ ਚੰਗੀ ਕੀਤੀ, ਨਾ ਵਿਰਸੇ ਦੀ ਚੰਗੀ ਕੀਤੀ, ਨਾ ਬ੍ਰਹਮਪੁਰੇ ਦੀ ਚੰਗੀ ਕੀਤੀ। ਉਹਨੂੰ ਪਤਾ ਇਹਨਾਂ ਮੈਨੂੰ ਮੰਨ ਜਾਣਾ ਸਾਰਿਆਂ ਰਲ ਕੇ, ਤੇ ਉਹ ਭੱਜਾ। ਮੁੜ ਕੇ ਵਿਰਸਾ ਉਹ ਵੀ ਆਂਦਾ ਵੀ ਭਾਊ ਸਿੱਧੀ ਗੱਲ ਆ, ਜਿੱਤਣਾ ਤੇ ਆਮ ਆਦਮੀ ਪਾਰਟੀ ਵਾਲਿਆਂ ਲਾਲਜੀਤ ਭੁੱਲਰ ਜਿੱਤਣਾ, ਸਿਰ ਦੇਣਾ ਜਿਹਦਾ ਮਰਜ਼ੀ ਦੇ ਦਿਓ, ਜੋ ਮੈਨੂੰ ਕਹੋਗੇ ਮੈਂ ਸਿਰ ਦੇ ਦੂੰਗਾ। ਬਾਬੇ ਨਾਨਕ ਦੀ ਕਿਰਪਾ, ਇਹ ਡਰਦੇ ਭੱਜਣ ਦੇ ਆ, ਇਹਨਾਂ ਨੂੰ ਕੈਂਡੀਡੇਟ ਨਹੀਂ ਲੱਭਣ ਦਿਆ। ਇਹ ਗੱਲਾਂ ਤੁਸੀਂ ਵੀ ਸੁਣਦੇ ਹੋਵੋਗੇ, ਜੇ ਇਹਨਾਂ ਕੋਲ ਕੈਂਡੀਡੇਟ ਹੁੰਦੇ ਲਿਸਟਾਂ ਨਾ ਕੱਢਣ।
ਕਹਿੰਦੇ ਇੱਕੋ ਭਲਵਾਨ ਅਜੇ ਅਖਾੜੇ 'ਚ ਆ, ਸਾਡੇ ਆਉਣ ਦਿਓ ਫੇਰ ਗੱਲ ਕਰਾਂਗੇ, ਜੇ ਇਕੱਲਾ ਬੰਦਾ ਕਹਿੰਦੇ ਥਾਪੀ ਨਾ ਮਾਰੇ।
ਦੇਖੋ, ਕੱਲਾ ਭਲਵਾਨ ਨਹੀਂ, ਲੋਕ ਭਲਵਾਨ ਨੇ, ਲੋਕਾਂ ਜਿਤਾਉਣਾ ਆ। ਖਡੂਰ ਸਾਹਿਬ ਲੋਕ ਸਭਾ ਦੇ ਲੋਕ ਜਿਹੜੇ ਆ ਨਾ, ਉਹ ਫਤਵਾ ਦੇਣਗੇ, ਉਹ ਜਿਤਾਉਣਗੇ, ਉਹ ਦੱਸਣਗੇ ਵੀ ਕਿਹਨੂੰ ਜਿਤਾਉਣਾ ਆ। ਬੜਾ ਲੰਮਾ ਸਮਾਂ ਅਕਾਲੀ ਦਲ ਨੂੰ ਲੋਕ ਜਿਤਾਉਂਦੇ ਰਹੇ ਇੱਥੋਂ, ਨਾ ਲੱਭਾ ਡਾਕਟਰ ਰਤਨ ਸਿੰਘ ਅਜਨਾਲਾ ਤੇ ਨਾ ਲੱਭਾ ਜਥੇਦਾਰ ਬ੍ਰਹਮਪੁਰਾ। ਮੁੜ ਕੇ ਲੋਕਾਂ ਪਿਛਲੀ ਵਾਰ ਜਿਤਾਇਆ ਜਸਬੀਰ ਡਿੰਪੇ ਨੂੰ, ਨਾ 5 ਸਾਲ ਉਹ ਲੱਭਾ। ਲਾਲਜੀਤ ਭੁੱਲਰ ਜਦੋਂ ਦਾ ਮੰਤਰੀ ਬਣਿਆ ਨਾ, ਰਾਤ ਦੇ 2-2 ਵਜੇ ਤੱਕ ਮੈਂ ਦਫ਼ਤਰੇ ਬਹਿ ਕੇ ਕੰਮ ਕਰਦਾ ਰਿਹਾ। ਸਵੇਰੇ 6 ਵਜੇ ਬਹਿ ਜਾਣਾ ਤੇ ਲੋਕਾਂ ਕੋ ਤਿਆਰ ਹੋਏ ਤੋਂ ਬਿਨਾਂ 3-3 4-4 ਘੰਟੇ ਬਹਿ ਕੇ ਮੈਂ ਲੋਕਾਂ ਦੇ ਉਦੋਂ ਕੰਮ ਕਰਨੇ, ਮੁੜ ਕੇ ਸਾਰਾ ਦਿਨ ਹਲਕੇ 'ਚ ਰਹਿਣਾ, ਮੁੜ ਕੇ ਫਿਰ ਰਾਤ ਦੇ 2-2 ਵਜੇ ਤੱਕ ਦਫ਼ਤਰੇ ਬਹਿ ਕੇ ਕੰਮ ਕਰਨੇ। ਤੇ ਮੈਨੂੰ ਇਹ ਨਹੀਂ ਪਤਾ ਵੀ ਮੈਨੂੰ ਐਮਪੀ ਦੀ ਟਿਕਟ ਮਿਲ ਜਾਣੀ ਆ। ਇਹ ਜੇ ਪੁਰਾਣਿਆਂ ਵਜ਼ੀਰਾਂ ਵਾਂਗੂ ਹੁੰਦੇ ਤੇ ਨਜ਼ਾਰੇ ਲੈਂਦੇ, ਚੰਡੀਗੜ੍ਹ ਦਿੱਲੀ ਘੁੰਮਦੇ, ਇੱਥੇ ਮੱਥੇ ਨਾ ਲੱਗਦੇ। ਆਪਾਂ ਨੂੰ ਇਹ ਵੀ ਮੈਨੂੰ ਬਾਬੇ ਨਾਨਕ ਨੇ ਕਿਰਪਾ ਕੀਤੀ ਆ, ਮੰਤਰੀ ਬਣਾਇਆ, ਮੈਨੂੰ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਆ। ਆਪਾਂ ਨੂੰ ਇਹੋ ਹੀ ਵੀ ਜੇ ਏਡੀ ਵੱਡੀ ਕੁਰਸੀ ਮਿਲ ਗਈ ਆ ਤੇ ਆਪਾਂ ਕੁਰਸੀ ਤੇ ਬਹਿ ਕੇ ਪੈਨ ਤੇ ਚਲਾਈਏ ਰਿਹਾ, ਲੋਕਾਂ ਦੇ ਕੰਮ ਕੀਤੇ। ਫੋਨ ਸਪੀਕਰ ਔਨ ਕਰ ਕਰਕੇ ਮੈਂ ਅਫਸਰਾਂ ਨੂੰ ਲਾਏ ਤੇ ਅਫਸਰਾਂ ਦਾ ਵੀ ਧੰਨਵਾਦ ਆ, ਸਾਰੇ ਅਫਸਰਾਂ ਨੇ ਖਿੜੇ ਮੱਥੇ ਲੋਕਾਂ ਦੇ ਕੰਮ ਕੀਤੇ। ਨਹੀਂ ਤੇ ਲੋਕ ਕਹਿ ਦਿੰਦੇ ਆ ਫਲਾਣਾ ਅਫਸਰ ਨਹੀਂ ਆ, ਕਈ ਐਮਐਲਏ ਰੋਈ ਜਾਣਗੇ ਸਾਡੇ ਅਫਸਰ ਨੇ। ਮੇਰੇ ਤੇ ਸਾਰੇ ਅਫਸਰਾਂ ਕੰਮ ਕੀਤੇ ਆ, ਭਾਵੇਂ ਮੇਰੇ ਵਿਭਾਗ ਦੇ ਸਨ ਤੇ ਭਾਵੇਂ ਦੂਜੇ ਵਿਭਾਗਾਂ ਦੇ।
ਭਾਵੇਂ ਇੱਥੋਂ ਸਾਡੇ ਡੀਸੀ ਸਾਹਿਬ, ਐਸਐਸਪੀ ਸਾਹਿਬ, ਡੀਆਈਜੀ, ਆਈਜੀ, ਡੀਜੀਪੀ ਤੱਕ, ਚੀਫ ਸੈਕਟਰੀ, ਹਰ ਅਫਸਰ ਨੇ ਖਿੜੇ ਮੱਥੇ ਸਾਡੇ ਕੰਮ ਕੀਤੇ ਤਾਂ ਮੈਂ ਕਰਾਏ ਵੀ ਜਿਹੜਾ ਜੈਨੂਅਨ ਕੰਮ ਆ। ਮੈਨੂੰ ਆਪ ਖੁਸ਼ੀ ਹੁੰਦੀ ਸੀ ਵੀ ਮੈਂ ਯਾਰ ਕਿਸੇ ਦਾ ਜੈਨੂਅਨ ਕੰਮ ਇਹ ਕਰਾਵਾਂ, ਕਿਸੇ ਦਾ ਸੌਰਜੂ, ਜੇ ਕਿਸੇ ਦਾ ਘਰ ਵੱਸਦਾ ਜਾਂ ਕਿਸੇ ਦੇ ਘਰੇ ਕੋਈ ਖੁਸ਼ੀ ਆਉਂਦੀ ਆ ਮੇਰੇ ਕੀਤਿਆਂ, ਤੇ ਮੈਨੂੰ ਇੰਨਾ ਹੀ ਬੜਾ ਵੀ ਲੋਕ ਇੰਨਾ ਕਹਿ ਦੇਣ ਲਾਲਜੀਤ ਭੁੱਲਰ ਦੂਜਿਆਂ ਨੂੰ ਥੋੜ੍ਹਾ ਜਿਹਾ ਚੰਗਾ, ਇੰਨਾ ਹੀ ਵਾਧੂ ਆਪਾਂ ਨੂੰ। ਤੇ ਪ੍ਰਮਾਤਮਾ ਕਿਰਪਾ ਕਰੂ। ਪਹਿਲਾਂ ਵੀ ਸੇਵਾ ਕੀਤੀ ਆ ਤੇ ਗਾਂਹ ਐਮਪੀ ਬਣ ਕੇ 9 ਦੀਆਂ 9 ਵਿਧਾਨ ਸਭਾ ਜਿਹੜੀਆਂ ਲੋਕ ਸਭਾ ਖਡੂਰ ਸਾਹਿਬ 'ਚ ਆਉਂਦੀਆਂ, ਉਹਨਾਂ ਲੋਕਾਂ ਦਾ ਦਿਨ ਰਾਤ ਰਿਣੀ ਰਹੂੰਗਾ, ਦਿਨ ਰਾਤ ਕੰਮ ਕਰਦਾ ਰਹੂੰਗਾ। ਰਾਤ 1 ਵਜੇ ਵੀ ਆਵਾਜ਼ ਮਾਰਨਗੇ ਮੈਨੂੰ ਤੇ ਲਾਲਜੀਤ ਭੁੱਲਰ ਹਾਜ਼ਰ ਮਿਲੂਗਾ।
ਨਸ਼ੇ ਦੇ ਮੁੱਦੇ ਨੂੰ ਲੈ ਕੇ ਅਜੇ ਵੀ ਸਵਾਲ ਹੁੰਦੇ ਨੇ, ਕੀ ਕਿਸ ਤਰ੍ਹਾਂ ਵੇਖਦੇ ਹੋ ਜੀ?
ਵੇਖੋ, ਜਿਹੜਾ ਨਸ਼ਾ ਨਾ, ਨਸ਼ਾ ਇਕੱਲਾ ਪੰਜਾਬ ਦੀ ਪ੍ਰੋਬਲਮ ਜਾਂ ਪੱਟੀ ਹਲਕੇ ਦੀ ਪ੍ਰੋਬਲਮ ਨਹੀਂ ਗੀ, ਇਹ ਪੂਰੀ ਦੁਨੀਆ ਦੀ ਪ੍ਰੋਬਲਮ ਆ। ਆਹ ਕੈਨੇਡਾ, ਅਮਰੀਕਾ 'ਚ ਆਪਾਂ ਵੀ ਨੇ ਓਵਰਡੋਜ਼ ਨਾਲ ਮੁੰਡੇ ਮਰਦੇ ਆ। ਬਾਕੀ ਜਿਹੜਾ ਪੰਜਾਬ ਦੇ ਵਿੱਚ ਨਸ਼ਾ ਹੈ, ਇਹ ਲੈ ਕੇ ਆਇਆ ਅਕਾਲੀ ਦਲ। ਇਹਦੀ ਵੱਡੀ ਜਿਹੜੀ ਪੁਸ਼ਤ ਪਨਾਹੀ ਕੀਤੀ ਆ, ਉਹ ਅਕਾਲੀ ਦਲ ਨੇ ਕੀਤੀ ਆ। ਮੁੜ ਕੇ ਕਾਂਗਰਸ ਨੇ ਉਸ ਬੂਟੇ ਨੂੰ ਪਾਣੀ ਪਾਇਆ, ਸਿੰਜਿਆ ਤੇ ਵੱਡਾ ਬੋਹੜ ਬਣਾਇਆ। ਤੇ ਅੱਜ ਜਿਹੜਾ ਇਹ ਜ਼ਹਿਰ ਆ, ਇਹਨੂੰ ਖਤਮ ਕਰਨ ਤੇ ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਡੀਜੀਪੀ ਪੰਜਾਬ, ਸਾਡੇ ਮੰਤਰੀ, ਐਮਐਲਏ ਸਾਰੇ ਹੀ ਲੱਗੇ ਆ। ਪਰ ਵੇਖੋ, ਜਦੋਂ 75 ਸਾਲਾਂ ਦਾ ਤਾਣਾ ਬਾਣਾ ਵਿਗੜਿਆ ਹੋਵੇ ਨਾ, ਆਪਾਂ ਘਰ ਚੋਂ 6 ਮਹੀਨੇ ਕਿਤੇ ਚੱਲ ਜਾਈਏ ਤੇ 6 ਮਹੀਨਿਆਂ 'ਚ ਜਾਲਾ ਲੱਗ ਜਾਂਦਾ, ਮਿੱਟੀ ਜੰਮ ਜਾਂਦੀ ਆ, ਸਾਫ਼ ਸਫਾਈ ਕਰਨ ਤੇ 2-4 ਦਿਨ ਲੱਗ ਜਾਂਦੇ ਆ ਧੋਣ ਤੇ ਘਰ ਨੂੰ। ਤੇ ਇਹ ਤੇ ਵੇਖੋ ਸਟੇਟ ਆ, 3 ਲੱਖ ਕਰੋੜ ਕਰਜ਼ਾ ਚੜ੍ਹ ਗਿਆ ਪੰਜਾਬ ਸਿਰ। ਨਸ਼ਾ ਜਿਹੜਾ ਉਹ ਗਲੀ ਗਲੀ, ਘਰ ਘਰ, ਹਰ ਪਿੰਡ 'ਚ ਇਹਨਾਂ ਵਾੜਤਾ। ਇਹਨੂੰ ਜ਼ਹਿਰ ਨੂੰ ਅਸੀਂ ਖਤਮ ਕਰਾਂਗੇ, ਪਰ ਲੋਕਾਂ ਨੂੰ ਵੀ ਸਿੰਸੀਅਰ ਹੋਣਾ ਪੈਣਾ। ਜਦੋਂ ਪੁਲਿਸ ਪਰਚਾ ਕਰਦੀ ਆ, ਪੁਲਿਸ ਪਰਚਾ ਦੇ ਕੇ ਦੋਸ਼ੀ ਨੂੰ ਅੰਦਰ ਭੇਜਦੀ ਆ, ਤੇ ਕੀ ਕਰਦੇ ਆ ਪਿੰਡਾਂ ਦੇ ਨੰਬਰਦਾਰ ਥੋੜ੍ਹੇ ਬਹੁਤੇ ਪੈਸੇ ਲੈ ਕੇ ਜਾਂ ਪਿੰਡਾਂ ਦੇ ਜ਼ਮਾਨਤੀਏ ਆਪਦੇ ਨੰਬਰ ਲਵਾ ਕੇ ਥੋੜ੍ਹਾ ਬਹੁਤਾ ਪੈਸੇ ਲੈ ਕੇ ਤੇ ਜ਼ਮਾਨਤਾਂ ਦੇਣ ਤੁਰ ਪੈਂਦੇ ਆ। ਵਕੀਲ ਫੀਸਾਂ ਲੈ ਕੇ ਜੱਜ ਦੇ ਅੱਗੇ ਪੇਸ਼ ਹੋ ਜਾਂਦੇ ਆ ਇਹਨਾਂ ਲੋਕਾਂ ਦੀਆਂ ਜ਼ਮਾਨਤਾਂ। ਇਹ ਤੇ ਲੋਕਾਂ ਨੂੰ ਵੀ ਅਵੇਅਰ ਹੋਣਾ ਪੈਣਾ, ਪਿੰਡਾਂ 'ਚ ਅਨਾਉਂਸਮੈਂਟ ਕਰਾਉਣ ਵੀ ਜਿਹੜਾ ਬੰਦਾ ਜਿਹਦੇ ਤੇ 2-3 ਪਰਚੇ ਹੋਏ ਆ, ਸਮਗਲਰ ਆ ਜਾਂ ਗੈਂਗਸਟਰ ਆ, ਜੇ ਕੋਈ ਉਹਦੀ ਜ਼ਮਾਨਤ ਦੇਣ ਜਾਂਦਾ ਆ, ਜ਼ਮਾਨਤੀਆ ਨੰਬਰ ਲਵਾਉਂਦਾ ਜਾਂ ਨੰਬਰਦਾਰ ਅੰਗੂਠਾ ਜਾਂ ਸਾਈਨ ਕਰਦਾ ਜਾਂ ਵਕੀਲ ਕੋਈ ਕੇਸ ਲੜਦਾ, ਇਹਨਾਂ ਦਾ ਆਪਾਂ ਸਮਾਜਿਕ, ਧਾਰਮਿਕ, ਵਿਆਹ ਸ਼ਾਦੀ ਤੇ, ਮਰਨ ਜੰਮਣ ਤੇ ਸਾਰੇ ਥਾਵਾਂ ਤੇ ਬਾਈਕਾਟ ਕਰ ਦਈਏ, ਫੇਰ ਇਹ ਜ਼ਹਿਰ ਬੰਦ ਹੋਣਾ। ਜੇ ਕਹੀਏ ਇਕੱਲੀ ਸਰਕਾਰ, ਇਕੱਲੀ ਸਰਕਾਰ ਕੀ ਕਰੂਗੀ? ਪਰਚਾ ਦੇ ਕੇ ਅੰਦਰ ਭੇਜੀਦਾ ਤੇ ਜ਼ਮਾਨਤ ਕੇ ਜ਼ਮਾਨਤਾਂ ਕਰਾ ਕੇ ਤੇ ਉਹ ਫਿਰ ਉਹ ਪੂਰੇ ਜ਼ੋਰ 'ਚ ਹੋਰ ਹੋ ਜਾਂਦਾ ਵੀ ਮੈਂ ਪੈਸੇ ਲਾ ਕੇ ਜ਼ਮਾਨਤ ਕਰਾਈ ਆ। ਉਹ ਓਨੇ ਜ਼ੋਰ 'ਚ ਫੇਰ ਸਮੈਕ ਵੇਚਣ ਲੱਗ ਪੈਂਦਾ, ਫੇਰ ਪੁਲਿਸ ਪਰਚਾ ਦਿੰਦੀ ਆ, ਲੋਕ ਫੇਰ ਜ਼ਮਾਨਤਾਂ ਦੇ ਦਿੰਦੇ ਆ। ਇਹ ਤੇ ਲੋਕਾਂ ਨੂੰ ਵੀ ਅਵੇਅਰ ਹੋਣਾ ਪੈਣਾ, ਲੋਕਾਂ ਨੂੰ ਸਾਥ ਦੇਣਾ ਪੈਣਾ। ਅਸੀਂ ਇੱਕ ਵੀ ਬੰਦਾ ਵਿਖਾ ਦਿਓ। ਜੇ ਵੇਖੋ, ਪਿਛਲੀਆਂ ਸਰਕਾਰਾਂ 'ਚ ਅਕਾਲੀ ਦਲ, ਕਾਂਗਰਸ ਦੇ ਜਿਹੜੇ ਐਮਐਲਏ ਮੰਤਰੀ ਸੀ ਨਾ, ਉਹ ਪੁਸ਼ਤ ਪਨਾਹੀ ਕਰਦੇ। ਜੇ ਕੋਈ ਸਮਗਲਰ ਫੜਿਆ ਜਾਂਦਾ, ਮਗਰ ਫੋਨ ਜਾਂਦੇ ਸੀ ਐਸਐਚਓ ਡਿਪਟੀ ਨੂੰ ਵੀ ਇਹ ਸਾਡਾ ਵਰਕਰ ਆ, ਇੱਥੇ ਨਹੀਂ ਪਰਚਾ ਕਰਨਾ, ਛਡਾ ਲਿਆ ਜਾਂਦਾ ਸੀ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਸਾਡਾ ਕੋਈ ਇੱਕ ਵੀ ਐਮਐਲਏ, ਮੰਤਰੀ, ਚੇਅਰਮੈਨ ਜਾਂ ਕੋਈ ਸਾਡਾ ਆਗੂ ਕਿਸੇ ਸਮਗਲਰ ਦੇ ਪਿੱਛੇ ਫੋਨ ਕੀਤਾ ਹੋਵੇ ਤੇ ਸਾਨੂੰ ਦੱਸ ਦਿਓ। ਸਿਆਸਤ ਜਿਹੜੀ ਆ ਉਹ ਕਰਨੀ ਜਿਹੜੀ ਬੜੀ ਔਖੀ ਆ, ਸਿਆਸਤ ਛੱਡ ਦਾਂਗੇ ਜੇ ਕਿ ਸਾਡੇ ਬੰਦੇ ਨੇ ਕਿਸੇ ਸਮਗਲਰ ਨੂੰ ਛਡਾਇਆ ਹੋਵੇ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ।
ਧੰਨਵਾਦ ਜੀ, ਧੰਨਵਾਦ।
ਸੋ ਇਹ ਸਨ ਲੋਕ ਸਭਾ ਖਡੂਰ ਸਾਹਿਬ ਤੋਂ ਉਮੀਦਵਾਰ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ, ਜਿਨ੍ਹਾਂ ਦੇ ਨਾਲ ਗੱਲਬਾਤ ਹੋਈ। ਅੱਜ ਪੱਟੀ ਵਿਖੇ ਵਰਕਰ ਮਿਲਣੀ ਰੱਖੀ ਗਈ ਸੀਗੀ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਸੁੱਖ ਦੇ ਨਾਲ ਮੈਂ ਦਲਜੀਤ ਸਿੰਘ, Punjab Aab Tak ਨਿਊਜ਼, ਤਰਨਤਾਰਨ।